ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਬਰਗਾੜੀ ਕੋਟਕਪੂਰੇ ਤੋਂ ਬਠਿੰਡੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਿਨਾਂ ਸ਼ੱਕ ਬਹੁਤ ਸੋਹਣੀਆਂ ਝੋਟੀਆਂ ਇੱਥੋਂ ਵਿਕਰੀ ਵਾਲੀਆਂ ਨਿਕਲੀਆਂ। ਅੱਜ ਫੇਰ ਚਾਰ ਨਗ ਦਿਖਾਉਣੇ ਆ। ਇੱਕ ਝੋਟੀ ਇਹਨਾਂ ਕੋਲੋਂ ਮੇਰੇ ਆਉਣ ਤੋਂ ਕੁਝ ਟਾਈਮ ਪਹਿਲਾਂ ਸੌਦਾ ਹੋਇਆ, ਉਹ ਤੁਹਾਨੂੰ ਵੈਸੇ ਨਿਗਾਹ ਮਰਾ ਦਿੰਨੇ ਆ, ਹਾਲਾਂਕਿ ਉਹ ਵਿਕ ਚੁੱਕੀ ਝੋਟੀ ਹੈ। ਸੋ ਝੋਟੀ ਇੱਕ ਵਾਰ ਦੇਖ ਲਓ ਦੋਸਤੋ, ਬੂਰੀ ਨੀਲੀ ਰਾਵੀ ਚ ਪੈਂਦੀ ਝੋਟੀ ਸੀ, ਇਹਦੀ ਸਾਈ ਆ ਗਈ ਆ, ਸੌਦਾ ਹੋ ਗਿਆ। ਉਹਦੇ ਬਾਰੇ ਗੱਲ ਹੁਣ ਆਪਾਂ ਨਹੀਂ ਕਰਾਂਗੇ। ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ ਜਿਹੜੀਆਂ ਇਸ ਟਾਈਮ ਮੌਜੂਦ ਆ ਬਾਈ ਦੇ ਕੋਲ ਵਿਕਰੀ ਵਾਲੀਆਂ। ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਇੱਧਰਲੇ ਪਾਸੇ ਉਸ ਤੋਂ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਬੂਰੀ ਝੋਟੀ ਦਾ ਹੋ ਗਿਆ ਸੌਦਾ ਬਾਈ?
ਹਾਂ, ਹੁਣੇ ਹੀ ਹੋਇਆ ਜੀ।
ਠੀਕ ਹੈ, ਯਾਨੀ ਉਹਦੇ ਬਾਰੇ ਤਾਂ ਕੋਈ ਨਾ ਫੋਨ ਲਾਵੇ ਭਰਾ।
ਨਾ ਨਾ, ਉਹਦੇ ਬਾਰੇ ਤਾਂ ਕੋਈ ਨਾ ਲਾਵੇ, ਉਹ ਤਾਂ ਸੇਲ ਹੋ ਗਈ ਹੈ।
ਠੀਕ। ਪਹਿਲੇ ਨੰਬਰ ਤੇ ਕੱਟੀ ਦੰਦੋਂ ਕਿਵੇਂ ਹੈ?
ਦੰਦੋਂ ਖੀਰੀ ਹੈ ਜੀ, 1.5 ਸਾਲ ਦੀ ਹੈ।
ਰੇਟ ਇਹਦਾ?
ਰੇਟ 32,000 ਰੁਪਏ ਜੀ।
ਖੋਲੀ। ਰੇਟ 32,000 ਹੈ, ਦੰਦੋਂ ਖੀਰੀ ਹੈ। ਉਮਰ ਦਾ ਅੰਦਾਜ਼ਾ ਤੁਸੀਂ ਲਾ ਲਓ, ਮੇਨ ਗੱਲ ਇਹ ਹੈ ਵੀ ਦੰਦੋਂ ਖੀਰੀ ਹੈ। ਠੰਡ ਦਾ ਟਾਈਮ ਆ ਦੋਸਤੋ ਤੇ ਨਵਾਈਆਂ ਹੋਈਆਂ ਕੱਟੀਆਂ, ਲੂਈ ਜੀ ਪਾੜਨਗੀਆਂ ਇਹ, ਕਿਉਂਕਿ ਠੰਡ 'ਚ ਪਸ਼ੂ ਲੂਈ ਪਾੜ ਜਾਂਦਾ। ਲਿਆ ਬਈ ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਓ। ਇਹਦਾ ਰੇਟ 32,000 ਹੈ ਪਹਿਲੇ ਨੰਬਰ ਤੇ। 2 ਨੰਬਰ ਤੇ ਇੱਕ ਹੋਰ ਕੱਟੀ। ਸੋ ਥਣ ਦੋਸਤੋ ਪਹਿਲਾਂ ਤੁਹਾਨੂੰ ਇਹਦੇ ਦਿਖਾ ਦਿੰਦਾ, ਚਾਰੇ ਥਣ ਦੇਖ ਸਕਦੇ ਹੋ ਤੁਸੀਂ ਤਾਂ। ਠੀਕ ਹੈ ਬਈ, ਓਕੇ। ਜਿਹੜੀ 2 ਨੰਬਰ ਤੇ ਕੱਟੀ ਹੈ ਪੁੰਨੂ,
ਇਹ ਵੀ ਖੀਰੀ ਹੈ ਜੀ।
ਰੇਟ ਇਹਦਾ ਬਈ?
ਰੇਟ ਇਹਦਾ 40,000 ਹੈ।
ਲਿਆਈ ਵਾ। ਰੇਟ 40,000 ਹੈ, ਦੰਦੋਂ ਖੀਰੀ ਹੈ। ਸੋ ਲੰਬਾਈ ਚੰਗੀ ਹੈ ਦੋਸਤੋ ਕੱਟੀ ਦੀ, ਉੱਤੋਂ ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਰੇਟ ਇਹਦਾ 40,000 ਹੈ। ਥਣ ਇਹਦੇ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ, ਇਹ ਥੋੜਾ ਡਰਦੀ ਹੈ, ਖੜੀ ਰਹਿੰਦੀ ਤੇ ਥਣ ਦੋਸਤੋ ਇਹਦੇ ਦੇਖ ਲਓ। ਠੀਕ ਹੈ, ਓਕੇ। ਆ ਜਿਹੜੀ 3 ਨੰਬਰ ਤੇ ਕੱਟੀ,
ਇਹ ਵੀ 2 ਸਾਲਾਂ ਦੀ, ਇਹ ਵੀ ਖੀਰੀ ਹੈ ਜੀ।
ਰੇਟ ਇਹਦਾ ਬਈ?
ਰੇਟ ਇਹਦਾ 42,000 ਰੁਪਏ ਜੀ। ਆ ਦਿਖਾ ਦੇ ਥਣ ਥੁਣ, ਸੀਲ ਸੂਲ ਠੰਡੀ ਨਾ, ਜਿੰਨੀ ਕਹਿ ਦੇ ਉਨੀ ਹੀ ਹੈਗੀ ਹੈ।
ਖੋਲ ਸਹੀ ਲਿਆ ਬਈ।
ਹਾਂ,
ਕੱਟੀ ਬਹੁਤ ਸੋਹਣੀ ਦੋਸਤੋ, ਇਹ 3 ਨੰਬਰ ਤੇ ਆ। ਢਾਂਚਾ ਦੇਖਿਓ, ਸਿੰਗ ਕੁੰਡਿਆਂ ਦੀ ਹੈ, 42,000 ਰੇਟ ਹੈ। ਸੰਭੀ ਸੰਭਾਈ ਝੋਟੀ ਹੈ। ਇਸੇ ਸਾਲ ਮਤਲਬ ਦਸੰਬਰ ਹੈ ਸੌਰੀ, ਤਾਂ ਅਗਲੇ ਸਾਲ ਦੇ ਵਿੱਚ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਹੀ ਚੰਗੀ ਸੇਵਾ ਨਾਲ ਗੱਭਣ ਕਰਾ ਲਓਗੇ, ਚੰਗੀ ਕੀਮਤ ਦੀ ਮੱਝ ਬਣੂ, ਕਿਉਂਕਿ ਪੁੜਿਆਂ ਦੀ ਬਣਾਵਟ ਸੋਹਣੀ ਹੈ, ਸਿੰਗ ਕੁੰਡੇ ਹੈ, ਤੁਸੀਂ ਦੇਖੋ ਖੜਵੇਂ ਪੁੜਿਆਂ ਦੇ ਵਿੱਚ ਹੈ।
ਇਹਦਾ ਰੇਟ 42,000 ਹੈ। ਇਹ ਰੇਟ ਫਿਕਸ ਨਹੀਂ ਹੁੰਦੇ, ਇਹਦੇ ਚੋਂ ਮਾਨਤਾਨ ਹੁੰਦਾ, ਇਹਦੇ ਚ ਕੁਛ ਗੁੰਜਾਇਸ਼ ਹੁੰਦੀ ਹੈ, ਜਿਹੜਾ ਰੇਟ ਕੁਛ ਘਟ ਜਾਂਦਾ। ਸੋ ਇਹ ਤਿੰਨ ਤੁਹਾਨੂੰ ਝੋਟੀਆਂ ਦਿਖਾਤੀਆਂ, ਲਾਸਟ ਉੱਤੇ ਦਿਖਾਉਣੇ। ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ 2 ਸਾਲ ਦੀ ਖੀਰੀ ਹੈ ਜੀ ਦੰਦੋਂ ਇਹ ਵੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਵੀ 42,000 ਰੁਪਏ ਜੀ, ਥਣ ਦਿਖਾ ਦੇ ਤੁਹਾਨੂੰ।
ਠੀਕ ਹੈ ਦੋਸਤੋ, ਚਾਰੇ ਥਣ ਤੁਸੀਂ ਦੇਖ ਲਓ, 42,000 ਇਹਦਾ।
ਦੰਦਾਂ ਦੀ ਥਣਾਂ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ, ਲਿਆ ਇਹਨੂੰ ਵੀ।
ਹਾਂਜੀ।
ਸੋ ਦੋ ਕੱਟੀਆਂ 42 42,000, 40,000 ਤੇ 32,000, ਇਹ ਰੇਟ ਚਾਰਾਂ ਕੱਟੀਆਂ ਦੇ ਹੈ। ਇਹ ਵੀ ਚੰਗੇ ਕੱਦ ਕਾਠ ਦੀ ਝੋਟੀ ਹੈ, ਸਿੰਗ ਕੁੰਡਿਆਂ 'ਚ, ਹਾਈਟ ਵੀ ਚੰਗੀ ਹੈ, ਲੈਂਥ ਵੀ ਚੰਗੀ ਹੈ, ਬਾਕੀ ਸਿੰਗ ਬਿਲਕੁਲ ਹੀ ਛੋਟਾ ਨਾਲ ਮੁੜਿਆ ਹੋਇਆ। ਇਹ ਚਾਰ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀ, ਤੁਹਾਨੂੰ ਮੈਂ ਚਾਰੇ ਹੀ ਦਿਖਾਤੇ ਆ, ਰੇਟ ਵੀਡੀਓ 'ਚ ਕਰਤੇ ਆ। ਪਸ਼ੂ ਜਿਹੜਾ ਜੱਚਦਾ ਹੈ, ਭਾਵੇਂ ਉਹ ਘੱਟ ਕੀਮਤ ਹੈ ਭਾਵੇਂ ਵੱਧ ਕੀਮਤ ਹੈ, ਹੱਕ ਹੁੰਦਾ ਵੀ ਚੀਜ਼ ਤਸੱਲੀ ਕਰਕੇ ਖਰੀਦੀ ਜਾਵੇ, ਤੇ ਉਹਦੇ ਲਈ ਤੁਹਾਨੂੰ ਬਰਗਾੜੀ ਆਉਣਾ ਪਊਗਾ। ਧੰਨਵਾਦ।